ਹਾਂ, ਇੱਕ ਬਾਈ ਬੇਨਤੀ ਤੀ ਛੋਟੀ।
ਹਾਂਜੀ।
ਆਪਣਾ ਬਾਈ ਕਿਸੇ ਦੁਕਾਨਦਾਰ ਨਾਲ ਕੋਈ ਕੰਪੀਟੀਸ਼ਨ ਨਹੀਂ। ਕੋਈ ਆਪਣਾ ਕਿਸੇ ਨਾਲ ਵੈਰ ਵਿਰੋਧ ਨਹੀਂ।
ਠੀਕ ਹੈ।
ਜਿਵੇਂ ਦੁਕਾਨਦਾਰ ਵਿੱਚ ਕਹੀ ਜਾਂਦੇ ਵੀਡੀਓ ਪਾਉਣ ਲੱਗੇ ਕਿਸੇ ਕਿਹੜੇ ਪੇਜ ਤੋਂ, ਕਿਤੇ ਕਿਹੜੇ ਤੋਂ। ਹਾਂ। ਦੁਕਾਨਦਾਰ ਕੈਸ਼ ਕਾਊਂਟਰ ਵਾਲੇ ਭੱਜ ਲੈਣ ਜਿੱਧਰ ਭੱਜਦੇ ਨੇ, ਅਸੀਂ ਆਹ ਰੇਟ। ਬਾਈ ਅਸੀਂ ਨੇ ਮਿੱਟੀ ਤਾਂ ਵੇਚਣੀ ਨਹੀਂ, ਪਹਿਲੀ ਗੱਲ ਤਾਂ ਇਹ ਆ।
ਠੀਕ ਹੈ।
ਚੀਜ਼ ਅਗਲੇ ਨੂੰ ਕਹਿ ਕੇ ਮਹਿੰਗੀ ਵੀ ਦੇ ਦਾਂਗੇ, ਸਸਤੀ ਵੀ ਦੇ ਦਾਂਗੇ, ਠੀਕ ਹੈ।
ਠੀਕ ਹੈ।
ਪਰ ਮਿੱਟੀ ਨਹੀਂ ਵੇਚਣੀ।
ਠੀਕ ਹੈ।
ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈਗਾ, ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ।
ਠੀਕ ਆ। ਵੀ ਹੁਣ ਝੋਨੇ ਸਾਰੇ ਕਿਸਾਨ ਵੀਰਾਂ ਦੇ ਲੱਗ ਗਏ, ਹਨਾ? ਹੁਣ ਕਿਹੜੀ ਚੀਜ਼ ਦਾ ਟਾਈਮ ਆ ਬਾਈ? ਮੰਨ ਲਾ ਵੀ ਰੇਹ ਸ਼ੁਰੂ ਹੋ ਗਿਆ।
ਹਾਂ ਜੀ।
ਰੇਹ ਦੇ ਨਾਲ ਗਰਮੀ ਤੈਨੂੰ ਪਤਾ ਬਾਹਲੀ ਪਈ ਜਾਂਦੀ ਆ, ਮੌਸਮ ਬਾਹਲਾ ਬੇਈਮਾਨ ਹੋਇਆ ਪਿਆ। ਵੀ ਗਰੋਥ ਪ੍ਰਮੋਟਰ ਕੀ ਪਾਉਣ ਕਿਸਾਨ ਵੀ, ਉਹ ਚੀਜ਼ ਦੱਸੀਂ ਜਿਹੜੀ ਬਿੱਲ ਤੇ ਹੋਵੇ, ਪੱਕੇ ਬਿੱਲ ਤੇ।
ਠੀਕ ਹੈ ਵੀਰੇ, ਗਰੋਥ ਪ੍ਰਮੋਟਰ ਬਾਈ ਆਪਣੇ ਲਵੇ ਆਹ ਹੈਗਾ ਉੱਤਮ ਗੋਲਡ।
ਉੱਤਮ ਗੋਲਡ।
ਹਾਂ ਜੀ।
ਪੂਰਾ ਕੰਮ ਕਰਦਾ ਪੂਰਾ?
ਇਹ ਹੈਗਾ ਵੀਰੇ, ਇਹ ਜਿੱਥੇ ਪੈ ਗਿਆ ਨਾ ਤਾਂ ਕਲੋਰੋ ਦੀ ਲੋੜ ਆ, ਹਾਂ, ਨਾ ਜ਼ਿੰਕ, ਫੈਰਸ, ਮੈਗਨੀਸ਼ੀਅਮ, ਕਾਸੇ ਦੀ ਲੋੜ ਨਹੀਂ ਹੈਗੀ। ਅੱਛਾ। ਜਿੱਥੇ ਸਾਡਾ ਇਹ ਪ੍ਰੋਡਕਟ ਪੈ ਗਿਆ।
ਇੱਥੇ ਇੰਨੇ ਬਾਈ ਬੈਠੇ ਨੇ, ਕਿਸੇ ਨੇ ਪਾਇਆ ਤੁਹਾਡੇ ਚੋਂ ਬਾਈ? ਇਹ ਕਿਹੜੇ ਬਾਈ ਨੇ ਪਾਇਆ?
ਇਹਨਾਂ ਨੇ ਵੀ ਪਾਇਆ ਹੈਗਾ ਬਾਈ।
ਰਿਜ਼ਲਟ ਪੂਰਾ ਹੈ? ਝੋਨਾ ਲਫਦਾ ਆਉਂਦਾ ਹੈ? ਪੱਕੀ ਗੱਲ ਹੈ? ਠੀਕ ਆ ਬਾਈ, ਇਹ ਹੋ ਗਿਆ ਬਾਈ। ਇੱਕ ਬਾਈ ਉਦੋਂ ਬਾਅਦ ਹੋ ਜਾਂਦਾ, ਮੰਨ ਲਾ ਵੀ ਲਾਲ ਜਿਹੇ ਧੱਬੇ ਪੈ ਜਾਂਦੇ ਨੇ, ਝੋਨਾ ਉੱਤੋਂ ਨਾ ਉਹ ਹੋਣ ਲੱਗ ਜਾਂਦਾ ਗਰਮੀ ਮਾਰ।
ਗਰਮੀ, ਹਾਂ। ਪੀਲਾ ਜਿਹਾ ਲਾਲ ਜਿਹਾ ਹੋਣਾ। ਹਾਂ। ਉਹ ਤੋਂ ਬਾਈ ਅਸੀਂ ਇਹਦਾ ਸਪਰੇਅ ਕਰਾਉਣੇ ਆਗੇ।
ਹਿੰਪਲੈਕਸ ਦਾ।
ਹਿੰਪਲੈਕਸ ਦਾ ਬਾਈ।
ਇਹ ਮਤਲਬ ਵੀ ਮਾਈਕਰੋ ਜ਼ਿੰਕ ਆ ਗਏ, ਜਿਹੜੇ ਮਾਈਕਰੋ ਨਿਊਟ੍ਰੀਐਂਟ ਹੁੰਦੇ ਆ, ਹੈਂ?
ਵੀਰੇ, magnesium, zinc, ferrous, manganese, copper, sulphur, bacteria, ਇਹਦੇ ਚ ਸਾਰੇ ਆ ਗਏ।
ਇਹਦੀ ਸਪਰੇਅ ਹੁੰਦੀ ਆ? 1 ਕਿੱਲੇ ਦਾ ਇਹ?
ਇਹ 1 ਕਿੱਲੇ ਦਾ ਬਾਈ।
ਕਿੰਨਾ ਖਰਚਾ ਪੈਂਦਾ ਇਹਦਾ?
ਇਹ ਹੈਗਾ 210 ਰੁਪਈਆਂ ਦਾ 1 ਕਿੱਲੇ ਦਾ।
1 ਕਿੱਲੇ ਦਾ?
1 ਕਿੱਲੇ।
ਤੇ ਇਹਦਾ ਰੇਟ ਦੱਸ ਸਕਦੇ ਹੋ?
ਵੀਰੇ, ਰੇਟ ਇਹਦਾ ਅਸੀਂ ਦੱਸ
ਚੱਲ ਰਹਿਣ ਦੋ, ਕਈ ਵਾਰ ਕੰਪਨੀ ਵਾਲੇ ਚੱਕਰ ਪੈ ਜਾਂਦਾ, ਜਿਵੇਂ ਉਦੋਂ ਚੱਕਰ ਪੈ ਗਿਆ ਸੀ, ਹਨਾ?
ਹਾਂ ਬਾਈ।
ਠੀਕ ਹੈ, ਇਹ ਚੀਜ਼ਾਂ ਹੋ ਗਈਆਂ। ਹਾਂ। ਐਦੂੰ ਬਾਅਦ ਬਾਈ ਗੱਲ ਕਰਦੇ ਆ ਪਦਾਨਾਂ ਦੀ, ਰੇਟ ਦੀ ਨਹੀਂ ਆਪਾਂ ਗੱਲ ਕਰਦੇ ਹੈਗੇ। ਆਹ ਪਈ ਆ ਫਾਸਟ, ਕਿਹੜੀ ਕੰਪਨੀ? ਟ੍ਰੋਪੀਕਲ ਦੀ ਫਾਸਟ ਤੇ ਸੁਮੀ ਤਾਜ, ਵੀਲ ਟਾਪ ਚੰਬਲ ਦੀ। ਤੇ ਆ ਕਿਹੜੀ ਹੈ?
ਮਟੇਸਟੋ ਦੀ ਪਈ ਆ ਗਈ ਬਾਈ।
ਅੱਛਾ।
ਮਾਡਰਨ।
ਆਹ ਟਰੈਕਟਰ ਬ੍ਰਾਂਡ।
ਟਰੈਕਟਰ ਬ੍ਰਾਂਡ।
ਵਾਹ ਜੀ ਵਾਹ, ਅਗਲਾ ਕਹਿੰਦਾ ਟਰੈਕਟਰ ਬ੍ਰਾਂਡ ਦੇ ਦੇ, ਹੈਂ।
ਆਹ ਤਾਂ ਬਾਈ ਉਹ ਆ ਗਿਆ
ਫਿਪਰੋਨਲ ਰੀਜੈਂਟ ਵਾਲਾ ਆ ਗਿਆ।
ਤੇ ਆ ਉੱਤਮ ਕਿਸਾਨੀ ਟਾਰਗੇਟ, ਇਹ ਐਗਰੀਸਾਈਡ ਦੀ ਪਦਾਨ ਆ ਬਾਈ।
ਅੱਛਾ।
ਹਾਂ, ਆਪਾਂ ਜ਼ਿੰਮੇਵਾਰੀ ਇਹਦੀ ਪੂਰੀ ਫੁੱਲ ਲੈਂਦੇ ਆ ਬਾਈ, ਨਾਲੇ ਰੇਟ 'ਚ ਸਹੀ।
ਠੀਕ ਹੈ।
ਨਾਲੇ ਇਹ ਉਦਾਂ ਕੰਮ ਪੂਰਾ ਫੁੱਲ।
ਤੇ ਇਹ ਆਹ ਕਿਹੜੀ ਆ? ਅਡਾਮਾ।
ਅਡਾਮਾ ਦੀ।
ਵਾਹ ਜੀ ਵਾਹ, ਤਾਂ ਸਿਰਾ ਕਰੀ ਖੜਾ। ਚੱਲ ਪਦਾਨਾ ਐਂ ਦੱਸ ਦੇ, ਆਪਾਂ ਕਿਸੇ ਇੱਕ ਕੰਪਨੀ ਦਾ ਨਾਂ ਨਹੀਂ ਲੈਂਦੇ, ਵੀ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਆ, ਕਿੰਨੇ ਤੱਕ ਹੈ?
ਪਦਾਨ ਬਾਈ ਆਪਣੇ ਲਵੇ 75 ਰੁਪਈਆਂ ਤੋਂ ਸ਼ੁਰੂ ਹੋ ਕੇ 88 ਰੁਪਈਆਂ ਤੱਕ ਪਈਆਂ ਨੇ।
ਠੀਕ ਹੈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਆਪਾਂ ਬਾਈ ਵੀਡੀਓ ਪਾਈ ਤੀ ਕੁਛ ਟਾਈਮ ਪਹਿਲਾਂ ਖਾਲਸਾ ਪੈਸਟੀਸਾਈਡ ਵਾਲੇ ਵੀਰ ਦੀ ਬਾਈ, ਜਿਹੜਾ ਕਿ ਬਾਈ ਸੰਗਰੂਰ ਦੇ ਵਿੱਚ ਇਹਦੀ ਦੁਕਾਨ ਆ। ਤੇ ਜਦੋਂ ਪੁਲਿਸ ਲਾਈਨ ਕੋਲੋਂ ਆਉਣਾ ਨਾ ਆਪਾਂ, ਉਹ ਸਾਹਮਣੇ ਪੁਲਿਸ ਲਾਈਨ ਰਹਿ ਜਾਂਦੀ ਹੈਗੀ, ਤੇ ਇਹਦੇ ਬਿਲਕੁਲ ਅੱਗੇ ਆ ਕੇ ਜਿੱਥੇ ਗਊਸ਼ਾਲਾ ਆ ਜਾਂਦੀ ਆ, ਉਹ ਸਾਹਮਣੇ ਗਊਸ਼ਾਲਾ ਦੇ ਕੋਲੇ ਬਾਈ ਹੋਰਾਂ ਦਾ ਖਾਲਸਾ ਪੈਸਟੀਸਾਈਡ ਸਟੋਰ ਆ, ਜਿੱਥੇ ਬਾਈਆਂ ਕੋਲੇ ਆ ਪਦਾਨਾਂ ਵਗੈਰਾ ਪਈਆਂ ਨੇ ਸਾਰਾ ਕੁਝ, ਹਨਾ। ਤੇ ਆਪਾਂ ਬਾਈ ਨਾਲ ਗੱਲਬਾਤ ਕਰ ਦਿਆਂਗੇ। ਤੁਸੀਂ ਉੱਪਰ ਵੀ ਦੇਖੋ, ਖਾਲਸਾ ਪੈਸਟੀਸਾਈਡ ਸਟੋਰ, ਕਹਿੰਦੇ ਆਪਣੇ ਕੋਲੇ ਹਰੇਕ ਸਪਰੇਅ 34 ਤੋਂ 87% ਤੱਕ ਘੱਟ ਰੇਟਾਂ ਤੇ ਮਿਲਦੀ ਆ। ਤੇ ਬਾਈ ਨਾਲ ਗੱਲਬਾਤ ਕਰਦੇ ਆ। ਪਹਿਲਾਂ ਅਸੀਂ ਵੀਡੀਓ ਪਾਈ ਤੀ ਪ੍ਰਟੀਲਾ ਦਵਾਈ ਦੀ। ਖਾਲਸਾ ਜੀ, ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ।
ਤੇ ਆਹ ਨਿਸ਼ਾਨੀ ਖਾਲਸੇ ਦੀ ਆਡੀ ਆ, ਕਹਿੰਦੇ ਕਿਰਪਾਨ ਹੋਊ ਪੱਕੀ ਹੈ।
ਹਾਂ ਜੀ।
ਠੀਕ। ਗਿਆਨੀ ਬਾਈ, ਇੱਕ ਮੈਨੂੰ ਐਂ ਦੱਸ, ਜਿਵੇਂ ਪਹਿਲਾਂ ਆਪਾਂ ਬਾਈ ਵੀਡੀਓ ਪਾਈ ਸੀਗੀ, ਉਦੋਂ ਚੱਲਦਾ ਸੀ ਪਰਟੀਲਾ ਦਾ ਟਾਈਮ।
ਹਾਂਜੀ। ਹਾਂ ਜੀ।
ਉਦੋਂ ਤਾਂ ਉਰੇ ਸਾਰੇ ਪਰਟੀਲਾ ਹੀ ਪਰਟੀਲਾ ਚਿਣੀ ਪਈ ਸੀ, ਹਨਾ? ਵੀ ਹੁਣ ਝੋਨੇ ਸਾਰੇ ਕਿਸਾਨ ਵੀਰਾਂ ਦੇ ਲੱਗੇ, ਹਨਾ? ਹੁਣ ਕਿਹੜੀ ਚੀਜ਼ ਦਾ ਟਾਈਮ ਆ ਬਾਈ? ਮੰਨ ਲਾ ਵੀ ਰੇਹ ਸ਼ੁਰੂ ਹੋ ਗਿਆ।
ਹਾਂ ਜੀ।
ਰੇਹ ਦੇ ਨਾਲ ਗਰਮੀ ਤੈਨੂੰ ਪਤਾ ਬਾਹਲੀ ਪਈ ਜਾਂਦੀ ਆ, ਮੌਸਮ ਬਾਹਲਾ ਬੇਈਮਾਨ ਹੋਇਆ ਪਿਆ, ਵੀ ਗਰੋਥ ਪ੍ਰਮੋਟਰ ਕੀ ਪਾਉਣ ਕਿਸਾਨ ਵੀ, ਉਹ ਚੀਜ਼ ਦੱਸੀਂ ਜਿਹੜੀ ਬਿੱਲ ਤੇ ਹੋਵੇ, ਪੱਕੇ ਬਿੱਲ ਤੇ।
ਠੀਕ ਹੈ ਵੀਰੇ, ਗਰੋਥ ਪ੍ਰਮੋਟਰ ਬਾਈ ਆਪਣੇ ਲਵੇ ਆਹ ਹੈਗਾ ਉੱਤਮ ਗੋਲਡ।
ਉੱਤਮ ਗੋਲਡ।
ਹਾਂ ਜੀ।
ਪੂਰਾ ਕੰਮ ਕਰਦਾ ਪੂਰਾ?
ਇਹ ਹੈਗਾ ਵੀਰੇ, ਇਹ ਜਿੱਥੇ ਪੈ ਗਿਆ ਨਾ ਤਾਂ ਕਲੋਰੋ ਦੀ ਲੋੜ ਆ, ਹਾਂ, ਨਾ ਜ਼ਿੰਕ, ਫੈਰਸ, ਮੈਗਨੀਸ਼ੀਅਮ, ਕਾਸੇ ਦੀ ਲੋੜ ਨਹੀਂ ਹੈਗੀ। ਅੱਛਾ। ਜਿੱਥੇ ਸਾਡਾ ਇਹ ਪ੍ਰੋਡਕਟ ਪੈ ਗਿਆ।
ਇੱਥੇ ਇੰਨੇ ਬਾਈ ਬੈਠੇ ਨੇ, ਕਿਸੇ ਨੇ ਪਾਇਆ ਤੁਹਾਡੇ ਚੋਂ ਬਾਈ ਇਹ? ਕਿਹੜੇ ਬਾਈ ਨੇ ਪਾਇਆ?
ਇਹਨਾਂ ਨੇ ਵੀ ਪਾਇਆ ਹੈਗਾ ਬਾਈ।
ਰਿਜ਼ਲਟ ਪੂਰਾ? ਝੋਨਾ ਲਫਦਾ ਆਉਂਦਾ ਹੈ? ਪੱਕੀ ਗੱਲ ਹੈ? ਠੀਕ ਆ ਬਾਈ, ਇਹ ਹੋ ਗਿਆ ਬਾਈ। ਇੱਕ ਬਾਈ ਉਦੋਂ ਬਾਅਦ ਹੋ ਜਾਂਦਾ, ਮੰਨ ਲਾ ਵੀ ਲਾਲ ਜਿਹੇ ਧੱਬੇ ਪੈ ਜਾਂਦੇ ਨੇ, ਝੋਨਾ ਉੱਤੋਂ ਨਾ ਉਹ ਹੋਣ ਲੱਗ ਜਾਂਦਾ ਗਰਮੀ ਮਾਰ।
ਗਰਮੀ, ਹਾਂ। ਪੀਲਾ ਜਾਂ ਲਾਲ ਜਿਹਾ ਹੋਣਾ। ਹਾਂ। ਉਹ ਤੋਂ ਬਾਈ ਅਸੀਂ ਇਹਦਾ ਸਪਰੇਅ ਕਰਾਉਣੇ ਆਗੇ।
ਹਿੰਪਲੈਕਸ ਦਾ।
ਹਿੰਪਲੈਕਸ ਦਾ ਬਾਈ।
ਇਹ ਮਤਲਬ ਵੀ ਮਾਈਕਰੋ ਜ਼ਿੰਕ ਆ ਗਏ, ਜਿਹੜੇ ਮਾਈਕਰੋ ਨਿਊਟ੍ਰੀਐਂਟ ਹੁੰਦੇ ਆ, ਹੈਂ?
ਵੀਰੇ, magnesium, zinc, ferrous, manganese, copper, sulphur, bacteria ਇਹਦੇ ਚ ਸਾਰੇ ਆ ਗਏ।
ਇਹਦੀ ਸਪਰੇਅ ਹੁੰਦੀ ਆ? 1 ਕਿੱਲੇ ਦਾ ਇਹ?
ਇਹ 1 ਕਿੱਲੇ ਦਾ ਬਾਈ।
ਕਿੰਨਾ ਖਰਚਾ ਪੈਂਦਾ ਇਹਦਾ?
ਇਹ ਹੈਗਾ 210 ਰੁਪਈਆਂ ਦਾ 1 ਕਿੱਲੇ ਦਾ।
1 ਕਿੱਲੇ ਦਾ?
1 ਕਿੱਲੇ।
ਤੇ ਇਹਦਾ ਰੇਟ ਦੱਸ ਸਕਦੇ ਹੋ?
ਵੀਰੇ, ਰੇਟ ਇਹਦਾ ਅਸੀਂ ਦੱਸ
ਚੱਲ ਰਹਿਣ ਦੋ, ਕਈ ਵਾਰ ਕੰਪਨੀ ਵਾਲੇ ਚੱਕਰ ਪੈ ਜਾਂਦਾ, ਜਿਵੇਂ ਉਦੋਂ ਚੱਕਰ ਪੈ ਗਿਆ ਸੀ, ਹਨਾ?
ਹਾਂ ਬਾਈ।
ਠੀਕ ਹੈ, ਇਹ ਚੀਜ਼ਾਂ ਹੋ ਗਈਆਂ। ਹਾਂ। ਉਦੋਂ ਬਾਅਦ ਲੋਕ ਬਾਈ ਮੰਨ ਲਾ ਜਿਵੇਂ ਬਾਸਮਤੀ ਐਤਕੀ ਬਾਹਲੀ ਲਾਇਆ ਬੰਦੇ ਨੇ, ਝੰਡਾ ਪੱਤਾ ਪੈ ਜਾਂਦਾ।
ਝੰਡੇ ਤੋਂ ਬਾਈ ਆਪਾਂ ਆਹ ਚੀਜ਼ ਦਿੰਦੇ ਆਂਗੇ।
ਕੀ ਚੀਜ਼ ਹੈ ਇਹ?
Blue stone.
Blue stone.
ਹਾਂ, blue stone plus blue stone booster.
ਅੱਛਾ, ਇਹ ਦੋਨੇ ਚੀਜ਼ਾਂ ਦਿੰਦੇ ਹੋ?
ਇਹ 1 ਕਿੱਲੇ 'ਚ ਪੈਂਦੀਆਂ ਨੇ ਦੋਨੇ ਚੀਜ਼ਾਂ ਬਾਈ। ਨਾ ਝੰਡਾ ਅੱਗੇ ਜੇ ਪਿਆ ਹੋਇਆ ਤਾਂ ਅੱਗੇ ਨਹੀਂ ਵੱਧਦਾ ਹੈਗਾ।
ਠੀਕ ਹੈ।
ਪੈਣ ਤੋਂ ਪਹਿਲਾਂ ਪੈ ਗਿਆ, ਫਿਰ ਪਊਗਾ ਵੀ ਨਹੀਂ ਐਂਡ ਤੇ।
ਗਰੰਟੀ ਹੈ?
ਗਰੰਟੀ ਹੈ, ਜ਼ਿੰਮੇਵਾਰੀ ਹੈ, ਪੱਕੇ ਬਿੱਲ ਤੇ।
ਠੀਕ ਹੈ, ਕਿਸੇ ਪਾਇਆ ਬਾਈ ਆ ਕਿਸੇ ਬੰਦੇ ਨੇ ਆਪਣੇ ਚੋਂ ਪਿਛਲੇ ਪਹਿਲਾਂ ਵਰਤੇ ਹੋਵੇ ਜਾਂ ਕੋਈ ਹੋਰ?
ਉਹ ਬਾਈ ਬੈਠਾ।
ਹੈ? ਤਾਂ ਉਰੇ ਆ ਫਿਰ ਮਾੜਾ ਜਿਹਾ।
ਲਵੇ ਆ ਜਾ ਬਾਈ।
ਤਾਂ ਹੀ ਮੈਨੂੰ ਐ ਸੀ, ਮੈਂ ਤਾਂ ਬਾਈ ਗਾਹਕਾਂ ਤੋਂ ਪੁੱਛਦਾ ਹੁੰਦਾ, ਉਹੀ ਨਾ ਕਹਿ ਦੀਂ ਕਿਤੇ ਮਗਰੋਂ ਲੋਕ ਤੈਨੂੰ ਗਾਲਾਂ ਕੱਢੀ ਜਾਣ।
ਨਾ ਜੀ ਨਾ, ਪਾਇਆ, ਪਾਇਆ।
ਹੈ? ਕਿਹੜਾ ਪਿੰਡ ਆ ਬਾਈ ਦਾ?
ਖੜਿਆਲ ਜੀ।
ਖੜਿਆਲ ਹੈ? ਖੜਿਆਲ ਤੋਂ ਐਡੀ ਦੂਰੋਂ ਆਇਆ ਉਰੇ? ਵਾਹ, ਉਹ ਪਤੰਦਰਾ ਤੂੰ ਤਾਂ ਸਾਰਾ ਸੁਨਾਮ ਸੰਗਰੂਰ ਛੱਡ ਕੇ
ਬਾਈ ਇਹ ਚੀਜ਼ ਪਾਈ ਆ ਬਾਈ ਨੇ।
ਤੈਂ ਵੀ ਪਾਈ ਆ ਬਾਈ? ਰਿਜ਼ਲਟ ਪੂਰਾ ਵਧੀਆ?
ਪੂਰਾ ਵਧੀਆ ਵੀਰੇ, ਐਨ ਸਟਾਰਟਿੰਗ ਪਨੀਰੀ ਤੋਂ ਪਾਈ ਆਪਾਂ ਨੇ ਲਾ ਕੇ।
ਪਨੀਰੀ 'ਚ ਆਈ ਤਾਂ ਨਹੀਂ ਸਮੱਸਿਆ?
ਨਾ ਨਾ ਜੀ ਵੀਰੇ, ਇੱਕ
ਠੀਕ ਆ ਬਈ, ਠੀਕ ਆ। ਐਦੂੰ ਬਾਅਦ ਬਾਈ ਗੱਲ ਕਰਦੇ ਆ ਪਦਾਨਾਂ ਦੀ, ਰੇਟ ਦੀ ਨਹੀਂ ਆਪਾਂ ਗੱਲ ਕਰਦੇ ਹੈਗੇ। ਆਹ ਪਈ ਆ ਫਾਸਟ, ਕਿਹੜੀ ਕੰਪਨੀ? ਟ੍ਰੋਪੀਕਲ ਦੀ ਫਾਸਟ ਤੇ ਸੁਮੀ ਤਾਜ, ਵੀਲ ਟਾਪ ਚੰਬਲ ਦੀ। ਤੇ ਆ ਕਿਹੜੀ ਹੈ?
ਮਟੇਸਟੋ ਦੀ ਪਈ ਆ ਗਈ ਬਾਈ।
ਅੱਛਾ।
ਮਾਡਰਨ।
ਆਹ ਟਰੈਕਟਰ ਬ੍ਰਾਂਡ।
ਟਰੈਕਟਰ ਬ੍ਰਾਂਡ।
ਵਾਹ ਜੀ ਵਾਹ, ਅਗਲਾ ਕਹਿੰਦਾ ਟਰੈਕਟਰ ਬ੍ਰਾਂਡ ਦੇ ਦੇ, ਹੈਂ?
ਆਹ ਤਾਂ ਬਾਈ ਉਹ ਆ ਗਿਆ।
ਫਿਪਰੋਨਲ ਰੀਜੈਂਟ ਵਾਲਾ ਆ ਗਿਆ।
ਤੇ ਆਹ ਉੱਤਮ ਕਿਸਾਨੀ ਟਾਰਗੇਟ, ਇਹ ਐਗਰੀਸਾਈਡ ਦੀ ਪਦਾਨ ਆ ਬਾਈ।
ਅੱਛਾ।
ਹਾਂ, ਆਪਾਂ ਜ਼ਿੰਮੇਵਾਰੀ ਇਹਦੀ ਪੂਰੀ ਫੁੱਲ ਲੈਂਦੇ ਆ ਬਾਈ, ਨਾਲੇ ਰੇਟ 'ਚ ਸਹੀ।
ਠੀਕ ਹੈ।
ਨਾਲੇ ਇਹ ਓਦਾਂ ਕੰਮ ਪੂਰਾ ਫੁੱਲ।
ਤੇ ਇਹ ਆਹ ਕਿਹੜੀ ਆ? ਅਡਾਮਾ।
ਅਡਾਮਾ ਦੀ।
ਵਾਹ ਜੀ ਵਾਹ, ਪਤੰਦਰਾ ਸਿਰਾ ਕਰੀ ਖੜਾ। ਚੱਲ ਪਦਾਨਾਂ ਐਂ ਦੱਸ ਦੇ, ਆਪਾਂ ਕਿਸੇ ਇੱਕ ਕੰਪਨੀ ਦਾ ਨਾਂ ਨਹੀਂ ਲੈਂਦੇ, ਵੀ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਆ, ਕਿੰਨੇ ਤੱਕ ਹੈ?
ਪਦਾਨ ਬਾਈ ਆਪਣੇ ਲਵੇ 75 ਰੁਪਈਆਂ ਤੋਂ ਸ਼ੁਰੂ ਹੋ ਕੇ 88 ਰੁਪਈਆਂ ਤੱਕ ਪਈਆਂ ਨੇ।
ਠੀਕ ਹੈ। ਠੀਕ ਹੈ।
75 ਤੋਂ ਸ਼ੁਰੂ ਹੋ ਕੇ 88 ਰੁਪਈਆਂ ਤੱਕ।
ਬਾਈ, 75 ਤੋਂ ਸ਼ੁਰੂ ਹੋ ਕੇ 88 ਰੁਪਈਆਂ ਤੱਕ ਤੁਹਾਨੂੰ ਆਹ ਪਦਾਨਾਂ ਦੇ ਜਿਹੜੇ ਰੇਟ ਨੇ ਉਹ ਮਿਲਣਗੇ।
ਕੰਪਨੀ ਦਾ ਨਾਂ ਲੈ ਨਹੀਂ ਸਕਦੇ ਕਿਉਂ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਆ। ਇਹਨਾਂ ਤੋਂ ਬਿਨਾਂ ਬਾਈ ਕੋਈ ਹੋਰ ਕੋਈ ਚੀਜ਼?
ਹੋਰ ਬਾਈ ਆਪਣਾ ਇਹਦੇ ਬਾਰੇ ਆਪਣੇ ਆ ਬਾਈ ਜੀ ਨੇਗੇ।
ਅੱਛਾ, ਬਾਈ ਨੂੰ ਪੁੱਛਦਾ ਮੈਂ। ਬਾਈ ਕਾਲਾ ਖੜਾ ਕਾਹੇ ਦੇ ਵਾਲਾ। ਹੋਰ ਬਾਈ ਠੀਕ ਆ ਕਾਲੇ ਬਾਈ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਤੇ ਕੀ ਚੀਜ਼ ਆ ਬਾਈ, ਇਹਦੇ ਵਿੱਚ ਕੀ ਪਾਇਆ, ਮੈਨੂੰ ਐਂ ਦੱਸ ਵੀ।
ਇਹ ਆਪਣੀ ਹੈਗੀ ਜੀ ਉੱਤਮ ਗੋਲਡ ਐਗਰੀ ਸੀਡ ਦੀ।
ਠੀਕ ਹੈ।
ਤੇ ਘੱਟੋ ਘੱਟ 10 ਤੋਂ 15 ਸਾਲ ਤੋਂ ਆ ਰਹੀ ਹੈ ਪਹਿਲਾਂ ਤੋਂ ਆਪਣੇ।
ਅੱਛਾ, ਪਹਿਲਾਂ ਤੋਂ ਪ੍ਰੋਡਕਟ ਆ ਰਿਹਾ।
ਆਉਂਦਾ ਪ੍ਰੋਡਕਟ ਇਹ। ਬਾਕੀ ਇਹਦੇ ਟ੍ਰਾਇਲ ਵਗੈਰਾ ਸਾਡੇ ਲਾਏ ਹੋਏ ਨੇ ਸਾਰੇ।
ਠੀਕ ਹੈ।
ਤੇ ਬਾਕੀ ਸਾਡਾ ਜੋ ਵੀ ਕਸਟਮਰ ਇਹਦਾ ਪੱਕੇ ਹੀ ਹੈ, ਜਿਹਨੇ ਵੀ ਕੇਰਾਂ ਪਾ ਲਈ ਤਾਂ ਜ਼ਿਮੀਂਦਾਰ ਲਿਫਾਫਾ ਲੈ ਕੇ ਆਉਂਦਾ।
ਠੀਕ ਹੈ।
ਕਾਰਨ ਕੀ ਆ, ਹੁਣ ਜ਼ਿਮੀਂਦਾਰ ਲਵੇ ਜਾਂ ਤਾਂ ਦੁੱਧ ਆ ਜਾਂ ਫਸਲ ਆ, ਦੋਨਾਂ ਚੀਜ਼ਾਂ ਦੇ ਰੇਟ ਨਹੀਂ।
ਹਾਂ।
ਦੋਨਾਂ ਦੇ ਰੇਟ ਨਹੀਂ। ਕੋਈ ਵਿਚਾਰਾ ਆਪਦੇ ਬੱਚਿਆਂ ਦੇ ਮੂੰਹ 'ਚ ਦੁੱਧ ਖੋਹ ਕੇ ਸਪਰੇਅ ਕਰਦਾ, ਪੈਸੇ ਲੈ ਕੇ 800 ਦੂਜੀ ਭਰਾ ਤੋਂ।
ਬਿਲਕੁਲ।
ਕੋਈ ਆਪਦਾ ਘਰ ਅਜੇ ਟੌਕਸ ਗਹਿਣੇ ਧਰ ਕੇ ਆਉਂਦਾ, ਕੋਈ ਕੁਛ। ਅਸੀਂ ਜੇ ਚੀਜ਼ ਮਾੜੀ ਦੇਵਾਂਗੇ, ਸਾਡੀ ਵੀ ਆਤਮਾ ਦੁਖਦੀ ਆ।
ਬਿਲਕੁਲ ਬਾਈ।
ਪਰ ਕਾਰਨ ਕੀ, ਚੀਜ਼ ਦੇਵਾਂਗੇ ਸਿੱਕੇ ਬੰਦ, ਪਰ ਸਾਡੀ ਜ਼ਿੰਮੇਵਾਰੀ ਹੋਊ ਜਿਹੜੀ ਚੀਜ਼ ਦੇਵਾਂਗੇ ਅਸੀਂ।
ਇਹ ਇੱਕ ਪੈਕਟ ਪਊ ਕਿੱਲੇ 'ਚ?
ਇਹ 3 ਕਿਲੋ ਕਿੱਲੇ ਦੀ ਡੋਜ਼ ਆ ਸਾਰੇ।
3 ਕਿਲੋ ਕਿੱਲੇ ਦੀ। ਇਹਦਾ ਫਿਰ ਕੱਖ ਕੰਡਾ ਕਾਸ 'ਚ ਵੀ ਪਾ ਸਕਦੇ ਆ, ਸਬਜ਼ੀ ਭਾਜੀ ਕਾਸ 'ਚ ਵੀ ਪਾ ਸਕਦੇ ਆ।
ਮੱਕੀ, ਬਾਜਰਾ, ਨਰਮਾ, ਕਪਾਹ, ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ ਇਹਦਾ।
ਠੀਕ ਹੈ, ਵੀ ਕਿਸੇ ਵੀ ਫਸਲ 'ਚ ਪਾ ਸਕਦੇ ਆ, ਗਰੋਥ ਪ੍ਰਮੋਟਰ ਹੈਗਾ।
ਦੂਜੀ ਚੀਜ਼ ਆਪਣੀ ਇਹ ਆ ਗਈ ਜੀ।
ਠੀਕ ਹੈ।
ਇਹ ਆ ਗਈ ਹੈਂਪਲੈਕਸ ਗੋਲਡ।
ਠੀਕ ਹੈ ਬਾਈ।
ਜਿਵੇਂ ਰਣਜੀਤ ਕੌਰ ਨਹੀਂ ਕਹਿੰਦੀ ਸਦੀਕ ਨੂੰ ਟੈਲੀਵਿਜ਼ਨ ਲੈ ਦੇ ਵਿੱਚ ਤਸਵੀਰਾਂ ਬੋਲਦੀਆਂ।
ਹਾਂ।
ਉਹ ਕਰਮ ਵਾਲਿਆ ਕਹਿਮਾ ਗੇੜਾ ਲੈ ਕੇ ਚੱਲੇ, ਇਹ ਚੀਜ਼ਾਂ ਨੇ ਬਾਈ ਉਹ ਜਿਨ੍ਹਾਂ ਨੂੰ ਲੋਕ ਦੇਖਣ ਨੂੰ ਤਰਸਦੇ ਨੇ, ਆਪਾਂ ਲਵੇ ਪੂਰਾ ਫੁੱਲ ਸਟਾਕ ਹੈ ਇਸ ਟਾਈਮ।
ਠੀਕ ਹੈ।
ਤੇ ਇਹ ਵਿੱਚ zinc, ferrous, magnesium, sodium, copper, DAP, NPK ਕਾਫੀ ਕੁਝ ਨੇ।
ਠੀਕ ਹੈ।
ਇਹਦਾ ਮੰਨ ਕੇ ਚੱਲੋ ਜੰਗ ਖੇੜਾ ਲੱਗ ਜਾਂ, ਜੀਰੀ ਨੂੰ ਪੱਤੇ ਲਾਲ ਹੋ ਜਾਂਦੇ, ਧੱਬੇ ਪੈਂਦੇ, ਹੁਣ ਸਮੱਸਿਆ ਆ ਰਹੀ ਹੈ ਚੀਜ਼ ਦੀ।
ਹਾਂ।
ਉਹਦੇ ਕਾਰਨ ਇਹਦੀ 1 ਏਕੜ ਦੇ ਪੰਜ ਢੋਲੀਆਂ ਦੀ ਸਪਰੇਅ ਹੈ ਜੀ।
ਠੀਕ ਹੈ।
ਜੇ ਮੰਨ ਲਓ ਇਹਦੇ ਗਰੋਥ 'ਚ ਵੀ ਕੰਮ ਕਰਨਾ ਨੇ, ਮਤਲਬ ਦੋ ਡੱਬੇ ਪੈਂਦੇ ਜੀ 1 ਏਕੜ ਦੇ ਇਹਦੇ।
ਠੀਕ ਹੈ। ਠੀਕ ਹੈ।
ਇਹ ਚੀਜ਼ ਹੈ ਜਨਾਬ ਇਹ।
ਜੇ ਛਿੱਟਾ ਦੇ ਕੇ ਪਾਉਣਾ?
2 ਕਿਲੋ ਦਾ ਛਿੱਟਾ ਸਰ ਇਹਦਾ।
ਤਾਂ ਦੋ ਡੱਬੇ ਪੈਣਗੇ।
ਹਾਂ, ਜੇ ਸਪਰੇਅ ਕਰਨੀ ਹੈ, ਪੰਜ ਢੋਲੀਆਂ ਲੱਗਣਗੀਆਂ।
ਠੀਕ ਹੈ।
ਇੱਕ ਡੱਬਾ ਜੀ।
ਤਾਂ ਇੱਕ ਡੱਬਾ, ਠੀਕ ਹੈ, ਬਿਲਕੁਲ ਭਰਾਵੋ। ਬਾਕੀ ਬਾਈ, ਬਾਈ ਹੋਰਾਂ ਕੋਲ ਸਟਾਕ ਦੇਖ ਸਕਦੇ ਹੋ ਮਹਾਂ ਤੁਸੀਂ ਕਿੰਨਾ ਹੈਗਾ। ਤੇ ਆਪਣੇ ਨਾਲ ਕੁਝ ਵੀਰ ਬੈਠੇ ਨੇ ਜਿਹੜੇ ਬਾਈਆਂ ਤੋਂ ਆਪਾਂ ਪੁੱਛਦੇ ਆਂਗੇ। ਬਾਈ, ਤੁਹਾਡਾ ਕਿਹੜਾ ਪਿੰਡ ਆ ਜੀ?
ਬਡਰੁੱਖਾਂ ਜੀ।
ਬਡਰੁੱਖਾਂ। ਲੈ ਜਾ ਕੇ ਲੈਂਦੇ ਹੋ ਬਾਈਆਂ ਦਵਾਈ?
ਹਾਂ ਜੀ।
ਵਧੀਆ ਦਵਾਈ ਦਿੰਦੇ ਆ?
ਦਵਾਈ ਵਧੀਆ ਜੀ।
ਠੀਕ ਆ। ਆਪਣਾ ਬਾਈ?
ਦੁੱਗਾ ਵੀਰੇ।
ਦੁੱਗਾ। ਤੇ ਬਾਈ ਦਵਾਈ ਲੈ ਜਾਂਦੇ ਹੋ?
ਹਾਂ ਹਾਂ ਵੀਰੇ।
ਠੀਕ ਹੈ। ਤੇ ਇਹਦਾ ਬਾਈ ਆ ਗਿਆ ਖਡਿਆਲ ਤੋਂ। ਬਾਈ, ਇਹਨਾਂ ਨਾਲ ਸ਼ੁਰੂ ਤੋਂ ਹੀ ਜੁੜੇ ਆ?
ਹਾਂਜੀ ਹਾਂ।
ਜਦੋਂ ਤੱਕ ਕੰਪਨੀਆਂ 'ਚ ਕੰਮ ਕਰਦੇ ਸੀ। ਠੀਕ ਹੈ। ਆਪਣਾ ਪਿੰਡ ਬਾਈ ਕਿਹੜਾ?
ਬਡਰੁੱਖਾਂ ਵੀਰੇ।
ਬਡਰੁੱਖਾਂ। ਮੈਂ ਸੁਣਿਆ ਵੀ ਤੂੰ ਨਾ ਖੇਤੀ ਵੀ ਕਰਦਾ, ਨਾ ਇੱਥੇ ਕੰਮ ਵੀ ਕਰਦਾ ਹੈ।
ਹਾਂ ਹਾਂ ਵੀਰੇ।
ਹੈਂ?
ਹਾਂ।
ਨਹੀਂ ਬਾਈ, ਬਾਹਲੀ ਵਧੀਆ ਗੱਲ ਆ ਨਾ। ਦੇਖ ਮਗਰਾਂ ਦੀ ਜਿਹੜੀ ਖੇਤੀ ਆ ਉਹ ਸਾਂਭਦਾ ਨਾ ਇੱਥੇ ਭਰਾਵੋ ਬਾਈ ਮਿਹਨਤ ਕਰਦਾ ਕੰਮ ਤੇ। ਡੱਗ ਦਾ ਕੰਮ ਆ। ਠੀਕ ਹੈ, ਠੀਕ ਹੈ।
ਸਾਡੇ ਆ ਬੈਠੇ ਨੇਗੇ ਵੀਰੇ।
ਠੀਕ ਆ। ਇਹ ਬਾਈ ਕਿੱਥੋਂ ਆ? ਮੈਂ ਤਾਂ ਆਖਿਆ ਕਿਤੇ ਵੀ ਕੋਈ ਕੰਪਨੀ ਵਾਲਾ ਵੀਰ ਨਾ ਆਇਆ ਹੋਵੇ।
ਦੁੱਗਾ ਤੋਂ ਜੀ।
ਦੁੱਗਾ ਤੋਂ। ਅੱਛਾ, ਤੁਸੀਂ ਵੀ ਦਵਾਈ ਲੈ ਜਾਂਦੇ ਹੋ ਬਾਈ?
ਹਾਂਜੀ।
ਅੱਛਾ, ਮੈਨੂੰ ਤਾਂ ਇਹ ਸੀਗਾ, ਮੈਂ ਕਿਹਾ ਕਿਤੇ ਬਾਈ ਬੂਟ ਬਾਟ ਪਾਏ ਹੋਏ ਨੇ, ਕਿਸੇ ਕੰਪਨੀ ਵਾਲਾ ਨਾ ਹੋਵੇ। ਮੈਂ ਕੀ ਆ, ਕੋਈ ਕੰਪਨੀ ਦਾ ਬੰਦਾ ਹੁੰਦਾਗਾ। ਠੀਕ ਆ। ਤੇ ਇਹਦਾ ਕੀ ਰਿਜ਼ਲਟ ਦੇਖਿਆ ਬਾਈ ਦਾ? ਉਰੇ ਆ ਕੇ ਦੱਸ ਮੈਨੂੰ ਮਾੜਾ। ਵਰਤਿਆ?
ਬਹੁਤ ਵਧੀਆ ਰਿਜ਼ਲਟ ਹੈ।
ਵਰਤਿਆ ਤਾਂ ਇਹ?
ਵਰਤਿਆ ਬਈ, ਇਹ 3 ਕਿਲੋ ਕਿੱਲੇ ਦੀ ਡੋਜ਼ ਹੈ।
ਅੱਛਾ, ਤਾਂ ਇਹ ਕਿੰਨੇ ਵਾਹਨ ਚ ਪਾਇਆ?
ਮੈਂ 2 ਕਿੱਲਿਆਂ 'ਚ ਪਾਇਆ ਬਈ।
ਠੀਕ ਹੈ।
ਬਹੁਤ ਵਧੀਆ ਰਿਜ਼ਲਟ ਹੈ, ਬੂਝਾ ਵਧੀਆ ਬਣਾਉਂਦੀ ਹੈ।
ਠੀਕ ਹੈ।
ਵੀ ਜਦੋਂ ਝੋਨਾ ਮੰਨ ਲਾ ਵੀ ਆਪਾਂ ਪਾਉਣੇ ਆ, ਲਾਉਣੇ ਆਗੇ, ਉਦੋਂ ਕਿੰਨੇ ਦਿਨਾਂ ਬਾਅਦ ਪਾਇਆ ਸੀਗਾ?
ਇਹ ਪਹਿਲੇ ਰੇਹ ਨਾਲ ਪਾਇਆ ਸੀ।
ਪਹਿਲੇ ਰੇਹ ਨਾਲ, ਮਤਲਬ 5-7 ਦਿਨਾਂ ਬਾਅਦ ਪਾਤਾ ਸੀ। ਠੀਕ ਹੈ, ਠੀਕ ਹੈ, ਵਧੀਆ। ਤੇਰਾ ਮਨ ਖੁਸ਼ ਹੋਇਆ ਪੂਰਾ?
ਹਾਂ ਬਾਈ, ਬਹੁਤ ਵਧੀਆ।
ਨਹੀਂ ਚੱਲ ਵਧੀਆ ਬਾਈ। ਤੇ ਗਿਆਨੀ ਜੀ, ਆਪਣੇ ਬਾਈ ਹੋਰ ਕੋਈ ਚੀਜ਼ ਆਪਣੇ ਕੋਲ ਕੀ ਨਾ, ਬਾਲਟੀਆਂ ਜਾਂ ਕੀ ਰੱਖ ਰੱਖੀਆਂ ਨੇਗੀਆਂ?
ਇਹਨਾਂ 'ਚ ਸੁੱਖੀ ਬਾਈ ਬਾਲਟੀਆਂ 'ਚ ਆਹੀ ਚੀਜ਼ ਆ ਗਈ।
ਅੱਛਾ, ਇਹੀ ਚੀਜ਼ ਆ।
ਉੱਤਮ ਗੋਲਡ ਆ ਬਾਈ।
ਉਹ ਕਿੰਨੇ ਕਿਲੋ ਦੀ ਪੈਕਿੰਗ ਹੈ?
ਉਹ ਆਪਣੀ 20 ਕਿਲੋ ਦੀ ਪੈਕਿੰਗ ਆ ਗਈ ਵੀਰੇ।
20 ਕਿਲੋ ਦੀ ਪੈਕਿੰਗ ਕਿ 6 6 ਕਿੱਲਿਆਂ ਦੀ ਬਣ ਗਈ।
ਕਿਲੋ ਦੇ ਹਿਸਾਬ ਨਾਲ 6 ਕਿੱਲਿਆਂ ਦੀ ਬਾਲਟੀ।
ਠੀਕ ਆ ਵੀ ਨਾ ਬਾਈ ਬੰਦੇ ਨੂੰ ਬਾਲਟੀ ਮਿਲ ਜੂ। ਕਈ ਵਾਰ ਵੀਰਾਂ ਦਾ ਸੁਪਨਾ ਹੁੰਦਾ ਵੀ ਯਾਰ ਬਾਲਟੀ ਵੀ ਲੈ ਕੇ ਜਾਣੀ ਆ, ਕਿ ਉਹ ਬਾਲਟੀਆਂ ਕਣੀ ਉਹ ਬਾਈ ਘਰਾਂ ਦੇ ਵਿੱਚ ਬਹੁਤ ਤੰਗੀ ਹੈਗੀ, ਤਾਂ ਤੁਸੀਂ ਬਾਲਟੀਆਂ ਵੀ ਲਿਜਾ ਸਕਦੇ ਹੋ। ਪਦਾਨਾ ਪਦੂਨਾ ਸਾਰੀਆਂ ਬਾਈ ਕੋਲੇ ਪਈਆਂ ਨੇ, A to Z material ਆ। ਗਿਆਨੀ, ਠੀਕ ਆ ਬਾਈ?
ਹਾਂ, ਇੱਕ ਬਾਈ ਬੇਨਤੀ ਤੀ ਛੋਟੀ।
ਹਾਂਜੀ।
ਆਪਣਾ ਬਾਈ ਕਿਸੇ ਦੁਕਾਨਦਾਰ ਨਾਲ ਕੋਈ ਕੰਪੀਟੀਸ਼ਨ ਨਹੀਂ। ਕੋਈ ਆਪਣਾ ਕਿਸੇ ਨਾਲ ਵੈਰ ਵਿਰੋਧ ਨਹੀਂ।
ਠੀਕ ਹੈ।
ਜਿਵੇਂ ਦੁਕਾਨਦਾਰ ਵਿੱਚ ਕਹੀ ਜਾਂਦੇ ਵੀਡੀਓ ਪਾਉਣ ਲੱਗੇ ਕਿਸੇ ਕਿਹੜੇ ਪੇਜ ਤੋਂ, ਕਿਤੇ ਕਿਹੜੇ ਤੋਂ। ਹਾਂ। ਦੁਕਾਨਦਾਰ ਕੈਸ਼ ਕਾਊਂਟਰ ਵਾਲੇ ਭੱਜ ਲੈਣ ਜਿੱਧਰ ਭੱਜਦੇ ਨੇ, ਅਸੀਂ ਆਹ ਰੇਟ। ਬਾਈ ਅਸੀਂ ਨੇ ਮਿੱਟੀ ਤਾਂ ਵੇਚਣੀ ਨਹੀਂ, ਪਹਿਲੀ ਗੱਲ ਤਾਂ ਇਹ ਆ।
ਠੀਕ ਹੈ।
ਚੀਜ਼ ਅਗਲੇ ਨੂੰ ਕਹਿ ਕੇ ਮਹਿੰਗੀ ਵੀ ਦੇ ਦਾਂਗੇ, ਸਸਤੀ ਵੀ ਦੇ ਦਾਂਗੇ, ਠੀਕ ਹੈ।
ਠੀਕ ਹੈ।
ਪਰ ਮਿੱਟੀ ਨਹੀਂ ਵੇਚਣੀ।
ਠੀਕ ਹੈ।
ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈਗਾ। ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ।
ਠੀਕ ਆ ਬਾਈ, ਠੀਕ ਆ।
ਠੀਕ ਹੈ ਜੀ।
ਬਿਲਕੁਲ ਭਰਾਵੋ, ਬਾਈ ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਜੀ।